ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਮੱਝ ਪਕਾਊਗਾ ਭਰਾ, ਮਗਰ ਹੈਗਾ ਇਹਦੇ ਕੱਟਾ, ਠੀਕ ਹੈ ਨਾ। ਰੇਟ ਵੱਡੀ ਵੀਡੀਓ 'ਚ ਦੱਸਿਆ ਵਾ। ਤੇ ਇੱਕ ਆ ਪਹਿਲਣ ਸੂਈ ਝੋਟੀ ਆ ਜੀ ਪਕਾਊ, ਠੀਕ ਹੈ ਨਾ, ਇਹ ਵੀ ਤਾਜੀ ਸੂਈ ਵੀ ਆ। ਬਾਕੀ ਤੋਰਾ ਤਾਰਾ ਕਰਮਾਂ ਵਾਲੀ ਦਾ ਵੱਡੀ ਵੀਡੀਓ 'ਚ ਦਿਖਾਇਆ ਵਾ। ਦੋ ਡੰਗ ਬਾਈ ਕਹਿੰਦਾ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ, ਠੀਕ ਹੈ ਜੀ। ਰੇਟ ਵੱਡੀ ਵੀਡੀਓ 'ਚ ਦੱਸਿਆ ਵਾ। ਬਾਕੀ ਗੱਭਣ ਗਾਂ ਜੀ, ਠੀਕ ਹੈ, ਪੰਜ ਚਾਰ ਦਿਨ ਰਹਿੰਦੇ ਆ ਸੂਣ ਦੇ ਤੇ ਢਿੱਲਾਂ ਢੁੱਲਾਂ ਕਾਫੀ ਆ। ਬਾਈ ਕਹਿੰਦਾ ਵੀਹ ਬਾਈ ਲੀਟਰ ਦੱਸ ਰਿਹਾ ਮਾਲਕ ਪਿਛਲੇ ਸੂਏ, ਠੀਕ ਹੈ ਨਾ। ਤੇ ਕੱਦ ਬੈਠ ਸੁੱਖ ਨਾਲ ਸੋਹਣਾ, ਤੋਰਾ ਤਾਰਾ ਕਰਮਾਂ ਵਾਲੀ ਦਾ ਵੱਡੀ ਵੀਡੀਓ ਤੇ ਦਿਖਾਇਆ ਵਾ ਭਰਾ। ਤੇ ਇੱਕ ਆਹ ਵੱਸੀ ਆ ਭਰਾ ਸੂਈ ਵੀ ਪਲੂਣ, ਠੀਕ ਹੈ ਨਾ। ਰੇਟ ਰੂਟ ਵੀ ਬਾਈ ਦਾ ਦੱਸਿਆ ਵਾ। ਤੇ ਮਗਰ ਵੀ ਇਹਦੇ ਵੱਸੀ ਆ ਕਰਮਾਂ ਵਾਲੀ ਦੇ, ਬਹੁਤ ਸੋਹਣੀ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਕੀ ਵੱਡੀ ਵੀਡੀਓ 'ਚ ਕਰਮਾਂ ਵਾਲੀਆਂ ਦੀਆਂ ਤੋਰਾ ਤਾਰਾ ਦਿਖਾਇਆ ਵਾ, ਰੇਟ ਵੀ ਬਾਈ ਦਾ ਦੱਸਿਆ ਵਾ ਭਰਾ। ਵੀਡੀਓ ਵਧੀਆ ਲੱਗੀ, ਸ਼ੇਅਰ, ਕਮੈਂਟ, ਲਾਈਕ ਭਰਾ ਬਣ ਕੇ ਕਰ ਦਿਆ ਕਰੋ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਆ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.